Radio Punjab Today ਦੇ ਫੇਸਬੁੱਕ ਪੇਜ ਅਤੇ YouTube channel ਦੇ ਉੱਤੇ ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਕਿਸਾਨ ਹੀ ਨਹੀਂ ਬਲਕਿ ਸਾਰੇ ਭਾਰਤ ਦੇ ਕਿਸਾਨ ਅੱਜਕੱਲ ਸੜਕਾਂ ਤੇ ਨੇ, ਪਰ ਭਾਰਤ ਦੀ ਕੇਂਦਰ ਸਰਕਾਰ ਯਾਨੀ ਕਿ ਮੋਦੀ ਸਰਕਾਰ ਪੰਜਾਬ ਦੇ ਕਿਸਾਨਾਂ ਤੋਂ ਹੀ ਘਬਰਾਈ ਹੋਈ ਹੈ। ਕੀ ਇਹ ਭਾਜਪਾ ਦਾ ਉੱਪਰੋਂ ਆਦੇਸ਼ ਹੈ ਕਿ ਪੰਜਾਬ ਨੂੰ ਸਾਰੇ ਪਾਸਿਆਂ ਤੋਂ ਕਿੱਲਬੰਦੀ ਯਾਨੀ ਕਿ ਕਿਲਾਬੰਦੀ ਕਰ ਦਿੱਤੀ ਜਾਵੇ? ਤਾਜ਼ਾ ਤਰੀਨ ਖਬਰਾਂ ਜਿਹੜੀਆਂ ਆ ਰਹੀਆਂ ਨੇ, ਉਹ ਖਬਰਾਂ ਆ ਰਹੀਆਂ ਨੇ ਰਾਜਸਥਾਨ ਦੇ ਬਾਰਡਰ ਤੋਂ। ਹੁਣ ਪੰਜਾਬ ਦੇ ਕਿਸਾਨਾਂ ਨੇ ਕੀ ਰਾਜਸਥਾਨ ਵਿੱਚ ਦੀ ਹੋ ਕੇ ਦਿੱਲੀ ਜਾਣਾ ਹੈ? ਨਹੀਂ। ਕਿਸਾਨਾਂ ਦਾ ਆਰੋਪ ਹੈ ਕਿ ਭਾਜਪਾ ਦੇ ਇਸ਼ਾਰੇ ਦੇ ਉੱਤੇ ਭਾਜਪਾ ਪ੍ਰਸ਼ਾਸਿਤ ਜਿਹੜੇ ਸੂਬੇ ਨੇ, ਉਹ ਪੰਜਾਬ ਦੇ ਕਿਸਾਨਾਂ ਨੂੰ ਜਾਣਬੁੱਝ ਕੇ ਪਰੇਸ਼ਾਨ ਕਰ ਰਹੇ ਨੇ। ਕਿਸਾਨਾਂ ਦਾ ਕੀਨੂ ਬਾਗਾਂ ਦੇ ਵਿੱਚ ਬਰਬਾਦ ਹੋ ਰਿਹਾ ਹੈ। ਗੰਗਾਨਗਰ ਨਾਲ ਲੱਗਦੇ ਪੰਜਾਬ ਦੇ ਗੁੰਜਾਲ ਤੇ ਗੰਗਾਨਗਰ ਦੇ ਸਾਧੂ ਵਾਲੀ ਤੋਂ ਤੁਹਾਨੂੰ ਇੱਕ ਖਾਸ ਰਿਪੋਰਟ ਲੈ ਕੇ ਅਸੀਂ ਹਾਜ਼ਰ ਹਾਂ, ਜਿੱਥੇ ਕਿ ਪੰਜਾਬ ਤੋਂ ਗੰਗਾਨਗਰ ਵਿੱਚ ਦਾਖਲ ਹੋਣ ਵਾਲੇ ਲੋਕਾਂ ਨੂੰ ਰੋਕਿਆ ਜਾ ਰਿਹਾ ਹੈ। ਨਾ ਗੰਗਾਨਗਰ ਤੋਂ ਪੰਜਾਬ ਵੱਲ ਤੇ ਨਾ ਪੰਜਾਬ ਤੋਂ ਰਾਜਸਥਾਨ ਵੱਲ ਨੂੰ ਜਾਣ ਦਿੱਤਾ ਜਾ ਰਿਹਾ ਹੈ। ਆਓ ਇਸ ਰਿਪੋਰਟ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰੋ।
rajasthan ਚ ਐਂਟਰੀ ਕਰ ਰਹੇ ਆ, ਉਹ ਗੱਡੀ ਮੁੜ ਕੇ ਆਉਣਗੀਆਂ। ਲਾਲ ਗੱਡੀ ਜਿਹੜੀ ਇੱਥੋਂ ਆਪਣੇ ਕੋਲੋਂ ਟੱਪੀ ਏ, ਵਾਪਸ ਆਵੇਗੀ ਮੁੜ ਕੇ? ਸਾਡਾ ਕਿੰਨੂ ਦਾ ਕਾਰੋਬਾਰ ਚਾਰ ਪੰਜ ਹਜ਼ਾਰ ਕਰੋੜ ਦਾ ਹੈ। ਜਿਹੜੇ ਭਰਾ ਕਹਿੰਦੇ ਨੇ ਤੁਸੀਂ ਦਿੱਲੀ ਨਹੀਂ ਜਾ ਰਹੇ ਇਸ ਟਾਈਮ, ਚਲੋ ਸਾਡੇ ਕੁਝ ਕਿਸਾਨ ਜਥੇਬੰਦੀਆਂ ਨੇ ਪ੍ਰੋਗਰਾਮ ਦਿੱਤਾ ਸੀ, ਰਾਜਸਥਾਨ ਦੀ ਹੱਦ 'ਚ ਜਾ ਰਹੇ ਹਾਂ।
निशानी तो है ही नहीं।
हर चीज का नुकसान है।
ਸਾਹਿਬ, ਜਿਹੜਾ ਕੋਈ ਆ ਜਾਂਦਾ ਉਹਨੂੰ ਰਸਤਾ ਤਾਂ ਪਾ ਦਿਆ ਕਰੋ। ਇੰਨਾ ਕੁ ਤਾਂ ਕਰੋ ਜੀ ਹੱਲ, ਜੇ ਕੋਈ ਵਿਚਾਰਾ।
ਤੁਸੀਂ ਵੇਖੋ।
ਪੰਜਾਬ ਰਾਜਸਥਾਨ ਦੀ ਬਾਰਡਰ ਤੇ ਪੰਜਾਬੀ ਖੜੇ ਆ ਤੇ ਦੇਸ਼ ਦੇ ਵਿਦੇਸ਼ ਦੇ ਲੋਕਾਂ
ਜਾਣਾ ਦਿੱਲੀ, ਦਿੱਲੀ ਲੱਗਿਆ ਬੈਰੀਅਰ ਇੱਥੇ ਲਾ ਦੇ, ਕੀ ਫਾਇਦਾ ਹੋਇਆ?
ਹੁਕਮ ਦੇ ਪਾਬੰਦ ਹੈ।
ਨਹੀਂ, ਆਪਾਂ ਤਾਂ ਵੀ ਇੱਕ ਵਿਚਾਰੀ ਇੱਕ ਬਾਤ।
ਆਪਣਾ?
ਮੇਰਾ ਨਾਮ ਵੀਰੇ ਸੂਰਜ ਕੁਮਾਰ ਹੈ, ਆਇਮ ਵਾਲੇ ਤੋਂ ਆਇਆ, ਜ਼ਿਲ੍ਹਾ ਫਾਜ਼ਿਲਕਾ ਹੈ। ਆਮ ਲੋਕਾਂ ਦਾ ਕੀ ਕਸੂਰ ਹੈ ਇਹਦੇ 'ਚ? ਕਿਸਾਨਾਂ ਦਾ ਹੀ ਕੋਈ ਹੈਗੀ ਆ ਸਮੱਸਿਆ, ਉਹ ਸਰਕਾਰ ਨਾਲ ਬਹਿ ਕੇ ਗੱਲ ਕਰਨਾ, ਆਮ ਲੋਕਾਂ ਨੂੰ ਕਿਉਂ ਪਰੇਸ਼ਾਨ ਕਰ ਰਹੇ ਆ ਜੀ?
ਜੀ।
ਉੱਥੋਂ ਤੁਰ ਕੇ ਆਏ ਆ, ਸਾਡਾ ਕਸੂਰ ਤਾਂ ਦੱਸਣ ਕੀ ਹੈ ਜੀ?
ਕਿੰਨੇ ਕੇ ਯਾਤਰੀ ਆ ਰਹੇ ਨੇ ਉੱਧਰੋਂ ਤੁਰ ਕੇ?
ਬਹੁਤ ਆ ਰਹੇ ਆ ਜੀ, ਪੈਦਲ ਹੀ ਆ ਰਹੇ ਆ ਸਾਰੀ।
ਹੂੰ।
ਜਾਣਾ ਕਿੱਥੇ ਸੀ ਤੁਸੀਂ?
ਮੈਂ ਗੰਗਾ ਨਗਰ ਜਾਣਾ ਸੀਗਾ ਜੀ, ਉੱਥੋਂ ਤੁਰ ਕੇ ਆਇਆ ਗਮਜਾਲ ਤੋਂ ਜੀ। ਕੀ ਕਸੂਰ ਹੈ ਦੱਸੋ ਸਾਡਾ?
ਹੂੰ, ਗੰਗਾਨਗਰ ਕਿਸ ਕੰਮ ਵਾਸਤੇ?
ਆਮ ਬੰਦਿਆਂ ਦਾ ਜੀ।
ਗੰਗਾਨਗਰ ਕਿਸ ਕੰਮ ਵਾਸਤੇ?
ਗੰਗਾ ਨਗਰ ਮੈਂ ਰਿਸ਼ਤੇਦਾਰੀ ਸੀਗੀ, ਉੱਥੇ ਕੋਈ ਮਰਗ ਹੋ ਗਈ, ਉਧਰ ਚੱਲਿਆ ਸੀਗਾ ਜੀ।
ਹੂੰ ਡਰਾਈਵਰ।
ਮੈਂ ਪਰਮਜੀਤ ਕੁਮਾਰ, ਪੰਜਾਬ ਰੋਡਵੇਜ਼ ਸ਼੍ਰੀ ਮੁਕਤਸਰ ਸਾਹਿਬ ਡਿਪੂ ਦਾ ਕੰਡਕਟਰ ਹਾਂ।
ਜੀ, ਅਹ ਤੁਸੀਂ ਬੱਸਾਂ rajasthan ਦੇ ਵਿੱਚ ਲਿਜਾ ਰਹੇ ਹੋ ਕਿ ਨਹੀਂ ਲਿਜਾ ਰਹੇ ਸਰ?
ਨਹੀਂ, rajasthan 'ਚ ਨਹੀਂ, ਇੱਥੇ ਬਾਰਡਰ ਤੇ ਇਹਨਾਂ ਨੇ ਬੈਰੀਕੇਡ ਕੀਤੀ ਹੋਈ ਹੈ ਤੇ ਇੱਥੇ ਤੱਕ ਹੀ ਆਉਂਦੀ ਹੈ।
ਹੂੰ
ਸਾਧੂ ਵਾਲੇ ਦੇ ਬੈਰੀਅਰ ਪੈਂਦਾ, ਇੱਥੇ ਤੱਕ ਹੀ ਗੱਡੀਆਂ ਆਉਂਦੀਆਂ ਔਰ ਇੱਥੇ ਸਾਨੂੰ ਮਜਬੂਰਨ ਵਾਪਸ ਜਾਣਾ ਪੈਂਦਾ।
ਹੂੰ। ਇਹ ਤੇ ਸਵਾਰੀਆਂ ਫਿਰ ਅੱਗੇ ਕਿਸ ਤਰ੍ਹਾਂ ਪ੍ਰੋਵਾਈਡ ਹੁੰਦੀਆਂ, ਅੱਗੇ ਕਿਸ ਤਰ੍ਹਾਂ ਜਾਂਦੀਆਂ?
ਸਵਾਰੀਆਂ ਅੱਗੇ ਪੈਦਲ ਚੱਲ ਕੇ ਜਾਂਦੀਆਂ, ਫਿਰ ਕੋਈ ਆਪਦਾ ਸਾਧਨ ਮੰਗਾਉਂਦਾ ਜਾਂ ਆਟੋ ਵਗੈਰਾ ਤੇ ਜਾਂਦੇ।
ਹੂੰ ਠੀਕ, ਕਿਸ ਤਰ੍ਹਾਂ ਸਮੱਸਿਆ ਆਈ ਹੈ?
नाम अजीत है जी, दौलतपुर गांव है अठे नेड़े। मैं तो कोई इमरजेंसी काम हूँ गंगानगर जावा तो आगे आया अठे देखो थे बैरिकेड लगा रखा है लंबा चौड़ा, लंघन ने दिया कौन, पुलिस कर्मचारी ऑन ड्यूटी है जगह कह जी वापस जाओ। तो वही है जी, बड़ी भारी दिक्कत है सारी पब्लिक की। और बहुत गाड़ियां ने मेरे सामने ही मोड़ी है, बहुत लोग वापस जाने लग रहे हैं। कोई रस्तों को नहीं इन्हें गंगानगर जान भी कि नहीं, कोई इमरजेंसी हुआ और हुआ तो बड़ी दिक्कत है।
तो लोग ਕਿਆਂ ਜਾਣ ਲਾ ਰਹੇ ਨੇ?
लोग पतो नहीं जी किया जान लग रहा है, तो कह जी हठूं बंद है, वापस जाओ।
ਗੋਬਿੰਦ ਸਿੰਘ ਹੈ ਜੀ ਮੇਰਾ ਨਾਮ।
ਹੂੰ। ਕਿੱਥੋਂ ਦੇ ਹੋ?
ਅਸੀਂ ਮੱਧ ਪ੍ਰਦੇਸ਼ ਦੇ।
ਹੂੰ। ਕਿੱਥੋਂ ਆ ਰਹੇ ਹੋ ਤੁਸੀਂ?
ਅਸੀਂ ਗੰਗਾ ਦਾ ਟ੍ਰੇਨ ਤੋਂ ਉਤਰੇ ਹਾਂ ਜੀ।
ਹੂੰ।
ਤੇ ਇੱਥੋਂ ਅਸੀਂ ਬੜੀ ਮੁਸ਼ਕਲ ਨਾਲ ਆਟੋ ਤੇ ਆਏ ਹਾਂ ਪਿੱਛੇ।
ਹੂੰ।
ਤੇ ਇਹ ਬੈਰੀਅਰ ਨੂੰ ਬੰਦ ਕਰ ਰੱਖਿਆ ਨਾ ਸਰਕਾਰ ਨੇ। ਇਹਦਾ ਮਸਲਾ ਹੱਲ ਕਰਨਾ ਚਾਹੀਦਾ ਇਹਨਾਂ ਨੂੰ।
ਤੇ ਫਿਰ ਉੱਥੋਂ ਤੱਕ ਇੱਥੋਂ ਤੱਕ ਕਿਵੇਂ ਪਹੁੰਚੇ ਤੁਸੀਂ?
ਤੁਰ ਕੇ ਆਏ ਜੀ।
ਹੂੰ।
ਮੈਂ ਜੀ ਐਸ I Harmandar Singh ji, P S Khuhian Sarwar ਤੋਂ ਜੀ, ਇੰਚਾਰਜ ਨਾਕਾ ਗੁਮਜਾਲ।
ਜੀ।
ਸਾਡੇ ਵੱਲੋਂ ਤਾਂ ਕੋਈ ਬੰਦ ਨਹੀਂ ਹੈਗਾ ਜੀ, ਬੰਦ ਤੇ rajasthan ਵੱਲੋਂ ਕੀਤਾ ਗਿਆ ਬੈਰੀਕੇਡ ਤੇ ਪੱਥਰਾਂ ਦੇ ਨਾਲ ਜੀ।
ਹੂੰ।
ਬਿਲਕੁਲ ਸਿਲਾਂ ਲਾਤੀਆਂ ਉਹਨਾਂ ਨੇ, ਬਿਲਕੁਲ ਹੀ ਬੰਦ ਕਰਤਾ। ਐਂਬੂਲੈਂਸ ਵਗੈਰਾ, ਫੌਜ ਦੀ ਗੱਡੀਆਂ ਨੂੰ, ਕਿਸੇ ਨੂੰ ਕੋਈ ਰਸਤਾ ਨਹੀਂ ਦੇ ਰਹੇ ਜਾਣ ਲਈ।
ਜੀ, ਤੇ ਫਿਰ ਕਿਸ ਤਰ੍ਹਾਂ ਲੋਕਾਂ ਨੂੰ ਅਹ, ਜਿਹੜਾ ਡਿਵਾਈਡ ਕਰ ਰਹੇ ਹੋ ਸਰ?
ਅਸੀਂ ਤੇ ਇਹਨਾਂ ਨੂੰ ਰਾਹ ਪਾ ਰਹੇ ਹਾਂ ਜੀ ਵੀ ਇੱਧਰ ਦੀ ਨਿਕਲ ਜਾਓ ਸਾਈਡ ਤੋਂ ਹੋ ਕੇ ਜੀ।
ਹੂੰ।
ਇੱਕ ਕਿਲੋਮੀਟਰ ਅੱਗੇ ਜਾ ਕੇ ਇੱਕ ਨਿੱਕਾ ਬ੍ਰਿਜ ਆਉਂਦਾ ਜੀ, ਉੱਥੋਂ ਵੱਡੀ ਗੱਡੀ ਤੇ ਪਾਸ ਨਹੀਂ ਹੁੰਦੀ, ਕਾਰ ਵਗੈਰਾ ਪਾਸ ਹੋ ਜਾਂਦੀ ਹੈ ਜੀ।
ਹੂੰ। ਜੀ, ਤੇ ਬੈਰੀਕੇਡ ਕਿਹੜੀ ਸਰਕਾਰ ਵੱਲੋਂ ਕੀਤਾ ਗਿਆ ਜੀ?
rajasthan ਸਰਕਾਰ ਵੱਲੋਂ।
ਠੀਕ।